ਸਾਲਾ ਇੱਥੇ ਵੀ ਨਹੀਂ ਹੱਲ ਥਿਆ ਰਿਹਾ ਉਹਦਾ ਤਾਂ। ਸਵਾਲ ਪਾਇਆ ਤਾਂ ਉਹਨੇ ਪਾਇਆ ਕਿਹੜੀ ਕਿਤਾਬ ਚੋਂ?
ਓ ਲਾਲਾ ਜੀ।
ਉਹ ਹਾਂ ਭਾਈ।
ਬਾਈ, ਮਿੱਠੀਆਂ ਗੋਲੀਆਂ ਮਿਲ ਜਾਣਗੀਆਂ?
ਉਹ ਮਿੱਠੀਆਂ ਗੋਲੀਆਂ ਮਿਲ ਜਾਣਗੀਆਂ, ਬਹਿ ਜਾ ਤੂੰ ਯਾਰ ਹਲੇ।
ਲੈ ਬਾਈ, ਬਹਿ ਜਾ, ਮੈਨੂੰ ਮਿੱਠੀਆਂ ਗੋਲੀਆਂ ਨਹੀਂ ਯਾਰ ਮੈਨੂੰ।
ਉਹ ਦੇ ਦੂੰ ਆ, ਬਹਿ ਜਾ।
ਲੈ ਬਾਈ, ਬਹਿ ਗਿਆ ਬਾਈ, ਬਹਿ ਗਿਆ।
ਸਾਲਾ ਹੱਲ ਕਿੱਥੋਂ ਥਿਆ ਬਈ ਯਾਰ? ਸਵਾਲ ਉਹਨੇ ਪਾਇਆ ਤਾਂ ਕਿਹੜੀ ਕਿਤਾਬ ਚੋਂ ਪਾਇਆ ਮੈਨੂੰ? ਸਾਲੀ ਸਮਝ ਤੋਂ ਬਾਹਰ ਹੋ ਗਿਆ ਕੰਮ ਜਮੀ ਯਾਰ।
ਬਾਈ, ਮਿੱਠੀਆਂ ਗੋਲੀਆਂ ਦੇ ਦੇ ਯਾਰ।
ਓਏ ਉਹ ਦਿੰਨਾ ਅਮਲੀਆ, ਦਿੰਨਾ ਗਾ। ਮਾੜਾ ਜਿਹਾ ਮੈਂ ਕਿਸੇ ਹਿਸਾਬ ਚ ਉਲਝ ਰਿਹਾ ਹੈਗਾ।
ਬਾਈ।
ਖੜ ਜਾ ਤੂੰ 2 ਮਿੰਟ।
ਕੀ ਹਿਸਾਬ ਉਲਝ ਗਿਆ ਬਾਈ ਤੇਰਾ?
ਉਹ ਜੇ ਤੈਨੂੰ ਦੱਸਦਾ ਫਿਰ ਤੂੰ ਕਿਹੜਾ ਤਾਂ ਹੱਲ ਕਰਦੇ ਆ ਯਾਰ ਕੋਈ
ਓ ਯਾਰ, ਦੱਸਦਾ ਨਹੀਂ ਤੂੰ, ਮੈਂ ਲੰਮਾ ਤਾਂ ਚੱਕਦਾ, ਤੂੰ ਫੱਟੇ ਚੱਕ ਦੂੰ।
ਉਹ ਤੁਸੀਂ ਫੱਟੇ ਚੱਕ ਕੇ ਮਹਿੰਗੇ ਪੈਂਦੇ ਹੋ ਮੈਨੂੰ।
ਇਹ ਬਾਈ, ਫਿਰ ਦੱਸਦਾ ਸੀ ਤੂੰ ਕਿੱਥੇ ਉਲਝ ਗਿਆ, ਤੇਰਾ ਬੜਾ ਭਾਈ ਬੈਠਾ ਯਾਰ।
ਉਹ ਤੂੰ ਖੜ ਤਾਂ ਜਾ ਖਸਮਾ, 10 ਮਿੰਟ ਤਾਂ ਖੜ ਜਾ, ਤੈਨੂੰ ਦੱਸ ਦੂੰਗਾ ਯਾਰ।
ਉਹ ਤੂੰ ਮੈਨੂੰ ਮਿੱਠੀਆਂ ਗੋਲੀਆਂ ਦੇ ਯਾਰ।
ਉਹ ਦੇ ਦੂੰਗਾ ਉਹ ਤੈਨੂੰ ਮਿੱਠੀਆਂ ਗੋਲੀਆਂ, ਮਿੱਠੀਆਂ ਗੋਲੀਆਂ ਲਾ ਰੱਖੀ ਆ ਇੱਧਰ, ਪਤਾ ਕਿੰਨਾ ਉਲਝਿਆ ਪਿਆ ਕੰਮ ਯਾਰ।
ਉਹ ਇੱਥੇ ਥੋੜੀ ਧੂੜ ਲੱਗੀ ਪਈ ਆ ਯਾਰ, ਮਿੱਠੀਆਂ ਗੋਲੀਆਂ ਬਣਾ।
ਉਹ ਖੜ ਜਾ, ਖੜ ਜਾ, ਸ਼ਾਂਤੀ ਰੱਖ ਮਾੜੀ ਜਿਹੀ।
ਰੱਖ ਲਈ ਬਾਈ ਸਾਹਿਬ।
ਹਾਂ। ਉਹ ਉਰੇ ਕਿਉਂ ਜੂਆਂ ਚਾੜੇਗਾ ਮੇਰੇ ਨਾਲ? ਇਹਨੂੰ ਲੈ ਲੈ ਸਿਰ ਤੇ।
ਉਹ ਬਾਈ, ਠੰਡ ਲੱਗਦੀ ਲੈ ਬਾਈ, ਲੈ ਲੈ, ਰੂਪੀ ਲੈ ਲਈ ਬਾਈ, ਠੰਡ ਲੱਗਦੀ ਆ।
ਇਹ ਐਂ ਤਾਂ ਨਹੀਂ ਯਾਰ ਪੈਂਡਾ ਛੱਡਦਾ। ਕਿਸੇ ਨੂੰ ਪੁੱਛ ਕੇ ਭਲਾ ਚੱਕਰਾਂ 'ਚ ਪਊਗਾ ਅਮਲੀ, ਲੰਘ ਜੂਗਾ ਭਲਾ, ਕਿਸੇ ਨੂੰ ਪੁੱਛ ਲੈਂਦੇ ਹਾਂ। ਓਏ ਅਮਲੀ, ਐਂ ਦੱਸੋ ਮੈਨੂੰ।
ਬਾਈ, ਦੱਸ, ਪੁੱਛ।
ਯਾਰ ਮੈਨੂੰ ਪਤਾ ਕੱਲ ਸਵਾਲ।
ਉਹ ਕੀ ਸਵਾਲ ਪਤਾ ਬਾਈ, ਤੂੰ ਮੈਨੂੰ ਦੱਸ ਯਾਰ।
ਹਾਂ, ਉਹ ਦੱਸਦਾ ਤੈਨੂੰ, ਹੱਲ ਤਾਂ ਮੈਨੂੰ ਪਤਾ ਤੇਰੇ ਲਵੇ ਹੋਣਾ ਨਹੀਂ।
ਲੈ, ਮੈਂ ਤਾਂ ਬੜੇ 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 ਹੱਲ ਕਰ ਦਿੰਦਾ ਬਾਈ।
ਕੱਲ ਯਾਰ ਅਸੀਂ ਬੈਠੇ ਤੇਗੇ, ਮਹਿਫਲ ਲੱਗੀ ਹੋਈ ਸੀ ਆਪਣੀ।
ਅੱਛਾ ਬਾਈ।
ਬੈਠੇ ਤੇ ਉਹਨਾਂ ਚੋਂ ਇੱਕ ਯਾਰ ਦੋਸਤ ਸੀ ਆਪਣਾ ਉਹ।
ਅੱਛਾ ਬਾਈ।
ਉਹ ਮੈਨੂੰ ਕਹਿੰਦਾ, ਯਾਰ ਤੈਨੂੰ ਸਵਾਲ ਪਾਵਾਂ ਮੈਂ? ਮੈਂ ਵੀ ਕਹਤਾ, ਮਹਾਂ ਪਾ ਦੇ ਫਿਰ।
ਹਾਂ ਬਾਈ।
ਆਪਾਂ ਕਿਹੜਾ ਘੱਟ ਆ। ਪਾਉਣ ਦੇ ਮਹਾਂ, ਹੱਲ ਹੁਣੇ ਦੱਸਾਂਗੇ। ਸਾਲਾ ਕਿਹਾ ਤਾਂ ਗਿਆ, ਹੱਲ ਤਾਂ ਕੋਈ ਨਹੀਂ ਹੋਇਆ ਮੈਥੋਂ।
ਲੈ ਵੀ ਮੈਨੂੰ ਦੱਸ ਬਾਈ, ਆਪਾਂ ਹੱਲ ਹੁਣ ਕਰ ਦਾਂਗੇ।
ਮੈਨੂੰ ਉਹ ਕਹਿੰਦਾ, ਐਂ ਦੱਸ ਵੀ ਪਹਿਲਾਂ ਮੁਰਗੀ ਆਈ ਕਿ ਆਂਡਾ ਆਇਆ?
ਉਹ ਬਸ ਤੈਨੂੰ ਇੰਨੀ ਚੀਜ਼ ਦੀ ਨਹੀਂ ਪਤਾ ਓਏ।
ਤੇਰੇ ਭਾ ਦੀ ਇੰਨੀ ਕੁ ਹੋਣੀ ਪਤੰਦਰਾ, ਕਿੱਡੀ ਤਾਂ ਗੱਲ ਆ ਇਹ।
ਉਹ ਤੈਨੂੰ ਸਵਾਲ ਜਿਹਨੇ ਪਾਇਆ, ਤੂੰ ਮੇਰੇ ਕੋਲੇ ਲਿਆ ਉਹਨੂੰ ਕਹਿ, ਨਾਲੇ ਲਿਆਈਂ ਮੁਰਗੀ।
ਅੱਛਾ।
ਨਾਲੇ ਲਿਆਈਂ ਆਂਡਾ।
ਅੱਛਾ।
ਮੈਂ ਦੱਸੂ ਸਾਲਿਆ ਕਿਹੜੀ ਪਹਿਲਾਂ ਹੁੰਦੀ ਹੈ, ਕਿਹੜੀ ਬਾਅਦ ਚ ਆਈ ਸੀ।
ਦੱਸ ਦੇਗਾ ਤੂੰ?
ਲੈ, ਮੈਂ ਤਾਂ 1 ਮਿੰਟ ਚ ਦੱਸ ਦੂੰ। ਉਹਨੂੰ ਕਹਿ ਮੁਰਗੀ ਵੀ ਲਿਆ, ਆਂਡਾ ਵੀ ਲਿਆ। ਸਾਲੀਆਂ ਜਾਣੀਆਂ ਤਾਂ ਦੋਏ ਢਿੱਡ 'ਚ ਨੇ।